ਇੱਥੇ ਸਾਰਾ ਵੀਆਈਪੀ ਕਲਚਰ ਜਿਹੜਾ ਉਹ ਖਤਮ ਕੀਤਾ ਜਾਊਗਾ, ਪਰ ਸਾਨੂੰ ਅੱਜ ਇੱਥੇ ਖਟਕੜ ਕਲਾਂ ਦੀ ਧਰਤੀ ਤੇ ਪਹੁੰਚ ਕੇ ਸਾਨੂੰ ਇਹ ਅਹਿਸਾਸ ਹੋ ਗਿਆ ਵੀ ਇਹ ਇੱਕ ਚੋਰ ਨੇ, ਠੱਗ ਨੇ ਔਰ ਮੀਡੀਆ ਨੂੰ ਅੰਦਰ ਜਾਣ ਤੋਂ ਜਿਹੜਾ ਉਹ ਰੋਕਿਆ ਜਾ ਰਿਹਾ। ਅ, ਜਿਹੜੇ ਮੀਡੀਆ ਆ ਜਾਂ ਸੋਸ਼ਲ ਮੀਡੀਆ, ਉਹਨਾਂ ਨੂੰ ਬਿਲਕੁਲ ਵੀ ਅੰਦਰ ਜਾਣ ਤੋਂ ਮਨਾ ਕੀਤਾ ਜਾ ਰਿਹਾ ਔਰ ਰੈੱਡ ਕਾਰਡ ਮੰਗ ਰਹੇ ਨੇ। ਸਰ, ਕੀ ਨਾਮ ਆ ਤੁਹਾਡਾ?
ਤੁਸੀਂ ਦੇਖ
ਸਰ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੁਲਿਸ ਅਧਿਕਾਰੀ ਇੱਥੇ ਖੜੇ ਨੇ ਡਿਊਟੀ ਤੇ ਤਾਇਨਾਤ, ਉਹ ਕੁਝ ਵੀ ਬੋਲਣ ਤੋਂ ਇਤਰਾਜ਼ ਨੇ। ਅ, ਸਰ, ਤੁਸੀਂ ਇੱਕ ਮਿੰਟ ਇਹਨਾਂ ਦੀ ਨੇਮ ਪਲੇਟ ਦੇਖਿਓ। ਸਰ, ਕੀ ਨਾਮ ਹੈ ਇਹਨਾਂ ਦਾ? ਸਰ, ਇੱਧਰ ਨੂੰ ਮਾੜਾ ਜਿਹਾ ਆਪਣਾ ਫੇਸ ਦਿਖਾਇਓ ਜੀ ਇੱਧਰ ਨੂੰ। ਸਰ, ਇਹਨਾਂ ਦਾ ਕੈਮਰਾ, ਇਹਨਾਂ ਦੇ ਇਹਨਾਂ ਦੀ ਨੇਮ ਪਲੇਟ ਚੈੱਕ ਕਰੋ, ਕੀ ਨਾਮ ਹੈ ਇਹਨਾਂ ਦਾ?
ਭਾਜੀ, ਤੁਸੀਂ ਕਿਉਂ ਨਹੀਂ ਜਾਣ ਜਾਣਦੇ ਰਹੇ ਅੰਦਰ ਕਿਸੇ ਵੀ ਆਮ ਪਬਲਿਕ ਨੂੰ ਜਾਂ ਕਿਸੇ ਨੂੰ? ਜਿੱਥੇ ਵੀਆਈਪੀ ਖਤਮ ਕੀਤਾ ਜਾ ਰਿਹਾ, ਉੱਥੇ ਤੁਸੀਂ ਵੀਆਈਪੀ ਬੰਦਿਆਂ ਨੂੰ ਕਿਉਂ ਅੰਦਰ ਜਾਣ ਦੇ ਰਹੇ ਹੋ ਮੌਨ ਲਈ?
ਸਰ, ਤੁਸੀਂ ਵੀਆਈਪੀ ਕਾਰਡ ਦਾ ਕਲਚਰ ਕੀ ਕਹਿਣਾ ਚਾਹੋਗੇ? ਅ, ਅਸੀਂ ਸਾਡੇ ਕੋਲ ਐਸਆਈ ਰੈਂਕ ਦੇ ਅਧਿਕਾਰੀ ਮੌਜੂਦ ਨੇ। ਅ, ਸਰ, ਕੀ ਨਾਮ ਕੀ ਹੈ ਤੁਹਾਡਾ? ਸਰ ਸਰ ਕੀ ਨਾਮ ਤੁਹਾਡਾ ਸਰ?
ਉਹ ਯਾਰ ਬ੍ਰਦਰ, ਜਾਣਦੇ ਕਿਉਂ? ਤੁਸੀਂ ਦੇਖ ਸਕਦੇ ਹੋ ਜਿੱਥੇ ਆਮ ਲੋਕਾਂ ਦੇ ਨਾਲ, ਜਿੱਥੇ ਕਿ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਆਮ ਲੋਕ ਤੁਸੀਂ ਦੇਖ ਸਕਦੇ ਹੋ, ਆਪਾਂ ਗੱਲਬਾਤ ਕਰਾਂਗੇ। ਆਮ ਲੋਕ ਤਾਂ ਬੜੀ ਦੂਰ ਦੀ ਗੱਲ ਹੈ, ਜਿੱਥੇ ਹਲਕਾ ਵਿਧਾਇਕ ਵੀ ਜਿਹੜੇ ਉਹਨਾਂ ਦੇ ਜਿਹੜੇ ਕੋਈ ਵੀ ਮੈਂਬਰ ਹੈ, ਉਹਨਾਂ ਨੂੰ ਐਂਟਰੀ ਨਹੀਂ ਦਿੱਤੀ ਜਾ ਰਹੀ ਔਰ ਮੀਡੀਆ ਵਾਲਿਆਂ ਨੂੰ ਵਿਦਆਊਟ ਐਂਟਰੀ ਨਹੀਂ ਦਿੱਤੀ ਜਾ ਰਹੀ। ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਜਿਹੜੇ ਖੱਟਕੜ ਕਲਾਂ, ਸ਼ਹੀਦ ਭਗਤ ਸਿੰਘ ਜੀ ਜਿਨ੍ਹਾਂ ਦਾ ਜਨਮ ਸਥਾਨ ਜੱਦੀ ਪਿੰਡ ਖੱਟਕੜ ਕਲਾਂ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਤਾਦਾਦ ਦੇ ਵਿੱਚ ਖੜੇ ਆ ਔਰ ਸਾਡੇ ਨਿਊਜ਼ ਵਾਲੇ ਪੱਤਰਕਾਰ ਭਾਈ ਜਿਹੜੇ ਬਾਹਰ ਘੁੰਮ ਰਹੇ ਆ ਔਰ ਜਿਨ੍ਹਾਂ ਨੇ ਸਾਰਾ ਜਿਹੜਾ ਪ੍ਰੋਗਰਾਮ ਮਿੱਥਿਆ ਹੋਇਆ ਦਿਖਾਣਾ ਆਪਣੇ ਚੈਨਲ ਦੇ ਰਾਹੀਂ, ਔਰ ਕਿਵੇਂ ਉਹ ਬਾਹਰ ਘੁੰਮ ਰਹੇ ਆ, ਦੇਖ ਦੇਖ ਸਕਦੇ ਹੋ ਤੁਸੀਂ।
ਅ, ਸਤਿ ਸ਼੍ਰੀ ਅਕਾਲ ਜੀ। ਮੈਂ ਇਹ ਕਹਿਣਾ ਚਾਹੂੰਗਾ ਕਿ ਮੈਂ- ਮੇਰਾ ਇੱਕ ਵੈਬ ਮੀਡੀਆ ਚੱਲਦਾ, ਮੈਂ ਆਪਣਾ ਚੈਨਲ ਚਲਾਉਣਾ। ਮੈਂ ਉਹਦੇ ਕਰਕੇ ਸੀਐਮ ਭਗਵੰਤ ਮਾਨ ਜੀ ਕਹਿੰਦੇ ਸਨ ਕਿ ਅਸੀਂ ਜਿਹੜੀ ਇਹ ਆਮ ਆਦਮੀ ਦੀ ਸਰਕਾਰ ਆ, ਇੱਥੇ ਸਾਰਾ ਵੀਆਈਪੀ ਕਲਚਰ ਜਿਹੜਾ ਉਹ ਖਤਮ ਕੀਤਾ ਜਾਊਗਾ, ਪਰ ਸਾਨੂੰ ਅੱਜ ਇੱਥੇ ਖਟਕੜ ਕਲਾਂ ਦੀ ਧਰਤੀ ਤੇ ਪਹੁੰਚ ਕੇ ਸਾਨੂੰ ਇਹ ਅਹਿਸਾਸ ਹੋ ਗਿਆ ਵੀ ਇਹ ਇੱਕ ਚੋਰ ਨੇ, ਠੱਗ ਨੇ ਔਰ ਮੀਡੀਆ ਨੂੰ ਅੰਦਰ ਜਾਣ ਤੋਂ ਜਿਹੜਾ ਉਹ ਰੋਕਿਆ ਜਾ ਰਿਹਾ ਔਰ ਸਾਨੂੰ ਜਿਹੜੀ ਕਵਰੇਜ ਕਰਨ ਤੋਂ ਰੋਕਿਆ ਜਾ ਰਿਹਾ। ਇਹਦੇ ਵਿੱਚ ਜਾਂ ਤਾਂ ਇਹਦਾ ਜਵਾਬ ਜਿਹੜਾ ਉਹ ਸੀਐਮ ਭਗਵੰਤ ਮਾਨ ਦੇ ਸਕਦੇ ਨੇ ਜਾਂ ਪੁਲਿਸ ਅਧਿਕਾਰੀਆਂ ਨੂੰ। ਜਦੋਂ ਇਸ ਬਾਬਤ ਅਸੀਂ ਪੁੱਛਿਆ ਵੀ ਸਾਨੂੰ ਅੰਦਰ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ, ਉਹ ਸਾਨੂੰ ਅੰਦਰ ਜਾਣ ਤੋਂ ਵੀ ਮਨਾ ਕੀਤਾ ਜਾ ਰਿਹਾ।
ਤੁਸੀਂ ਆਪਾਂ ਬਿਲਕੁਲ ਤੁਸੀਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਸਾਡੇ ਪੱਤਰਕਾਰ ਭਾਈਚਾਰਾ ਸਾਡਾ ਜਿਹੜਾ ਤੁਸੀਂ ਜ- ਜ- ਜਿਵੇਂ ਕਿ ਆਮ ਲੋਕਾਂ ਦੀ ਸਰਕਾਰ ਕਿਹਾ ਜਾ ਰਿਹਾ ਕਿ ਆਮ ਲੋਕਾਂ ਦੀ ਸਰਕਾਰ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਟਾਈਮ?
ਸਾਡੇ ਕੋਲ ਪਾਸ ਵੀ ਹੈ, ਸਾਡੇ ਕੋਲ ਕੈਮਰਾ ਵੀ ਹੈ, ਸਾਨੂੰ ਅੰਦਰ ਨਹੀਂ ਜਾਣ ਦੇ ਰਹੇ। ਪਾਸ ਤੇ ਆਈਡੀ ਕਾਰਡ ਤੇ ਆਈਡੀ ਕਾਰਡ ਸਾਰਾ ਕੁਝ ਹੈ। ਸਾਨੂੰ ਪਾਸ ਹੋਣ ਦੇ ਬਾਵਜੂਦ, ਕੈਮਰੇ ਹੋਣ ਦੇ ਬਾਵਜੂਦ ਸਾਨੂੰ ਅੰਦਰ ਨਹੀਂ ਜਾਣ ਦੇ ਰਹੇ। ਕਹਿ ਰਹੇ ਤੁਸੀਂ ਲੇਟ ਆਏ ਆ। ਅਸੀਂ ਦੱਸੋ ਕੀ ਕਰੀਏ?
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਇਹੀ ਕਹਿਣਾ ਆ ਕਿ ਤੁਸੀਂ ਲੇਟ ਆਏ ਆ।
ਸਾਡਾ ਤਾਂ ਟ੍ਰੈਫਿਕ ਤੇ ਕੰਟਰੋਲ ਨਹੀਂ ਹੈ।
ਜੀ ਤੁਸੀਂ ਦੇਖੋ ਪਾਸ ਔਰ ਆਈਡੀ ਦੇਖੋ, ਤੁਸੀਂ ਦੇਖ ਸਕਦੇ ਹੋ ਔਰ ਸਾਡੇ ਪ੍ਰਸ਼ਾਸਨ ਦਾ ਨਵਾਂ ਸ਼ਹਿਰ ਅਸੀਂ I I for request you S S P Nawanshahr, ਜਿਹੜੇ ਸਾਡੇ ਮੇਨ ਆਫੀਸਰ ਨੇ, ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਬਿਲਕੁਲ ਲਿਹਾਜ਼ਾ ਵਰਤਿਆ ਜਾਵੇ।
ਆਹ ਦੇਖੋ ਪਾਸ ਕੰਟਰੋਲ ਟ੍ਰੈਫਿਕ ਤੇ ਇਹਨਾਂ ਦਾ ਸੀਗਾ।
ਜਿਹੜੇ ਮੀਡੀਆ ਪੱਤਰਕਾਰ ਭਾਈਚਾਰਾ ਔਰ ਜਿਹੜੇ ਵਿਧਾਇਕ, ਐਮਐਲਏ ਕੋਈ ਵੀ ਆਉਂਦਾ, ਉਹਨਾਂ ਦੇ ਕੈਂਡੀਡੇਟ ਜਿਹੜੇ ਆ ਨਾਲ ਆਉਂਦੇ ਆ, ਉਹਨਾਂ ਨੂੰ ਐਂਟਰੀ ਦਿੱਤੀ ਜਾ ਰਹੀ, ਕਿਉਂਕਿ ਆਮ ਪਬਲਿਕ ਦੀ ਜਿਹੜੀ ਇਹ ਸਰਕਾਰ ਬਣੀ ਹੋਈ ਹੈ। ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਪਬਲਿਕ ਨੇ ਲੈ ਕੇ ਦਿੱਤੀਆਂ ਆ, ਉਹਨਾਂ ਨੂੰ ਹੀ ਇੱਥੇ ਹਰਾਸਮੈਂਟ ਕੀਤਾ ਜਾ ਰਿਹਾ। ਤੁਸੀਂ ਸਾਡੇ ਨਾਲ ਜੁੜੇ ਰਹੋ, ਕੀ ਸੱਚਾਈ ਅਸੀਂ ਤੁਹਾਨੂੰ ਦਿਖਾਵਾਂਗੇ। ਆਪਾਂ ਆਮ ਲੋਕਾਂ ਤੋਂ ਆਪਾਂ ਜਾਣ ਜਾਣੂਗਾ ਜਾਣਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਜਿਵੇਂ ਕਿ ਇੱਕ ਬੈਰੀਕੇਡ ਕੀਤਾ ਹੋਇਆ ਪੰਜਾਬ ਪੁਲਿਸ ਪ੍ਰਸ਼ਾਸਨ ਨੇ ਜਿਹੜਾ, ਆਪਾਂ ਜਿਹੜੇ ਇਹ ਆਪਾਂ ਗੱਲਬਾਤ ਕਰਾਂਗੇ। ਭਾਜੀ, ਕੀ ਕੀ ਨਾਮ ਹੈ ਆਪਣਾ?
ਗੋਪਾਲ ਕ੍ਰਿਸ਼ਨ।
ਕਿੱਥੋਂ ਆਏ ਹੋ ਤੁਸੀਂ?
ਲੁਧਿਆਣੇ ਤੋਂ ਜੀ।
ਤੁਹਾਨੂੰ ਐਂਟਰੀ ਕਿਉਂ ਨਹੀਂ ਦਿੱਤੀ ਜਾ ਰਹੀ?
ਐਂਟਰੀ ਰਸ਼ ਬਹੁਤ ਆ ਭਾਜੀ।
ਜੀ।
ਰਸ਼ ਬਹੁਤ ਆ, ਕੋਈ ਗੱਲ ਨਹੀਂ, ਐਂਟਰੀ ਅੰਦਰ ਬੰਦੇ ਹੈਗੇ ਆਪਣੇ, ਮਿਲ ਜੂਗੀ ਐਂਟਰੀ, ਕੋਈ ਦਿੱਕਤ ਨਹੀਂ।
ਬਿਲਕੁਲ ਜੀ, ਬਿਲਕੁਲ। ਅੰਦਰ ਜਿਹੜੇ ਹੈਗੇ ਆ ਇਹਨਾਂ ਦੇ ਜਿਹੜੇ ਕੋਈ ਵੀ ਕੈਂਡੀਡੇਟ ਆ, ਉਹਨਾਂ ਦੇ ਬੰਦੇ ਬੈਠੇ ਆ। ਜਿਵੇਂ ਕਿ ਅਸੀਂ ਤੁਹਾਨੂੰ ਬਾਰ-ਬਾਰ ਇਹ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਬਿਲਕੁਲ ਮੇਨ ਜਿਹੜਾ ਗੇਟ ਹੈ ਦਿਖਾਵਾਂਗੇ ਕਿ ਜਿਹੜਾ ਹਾਲਾਤ ਨੇ, ਕੀ ਹਾਲਾਤ ਨੇ। ਜਿਵੇਂ ਕਿ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਗੇਟ ਜਿਹੜਾ ਬੈਰੀਗੇਡ ਜਿਹੜਾ ਕੀਤਾ ਬੰਦ ਕੀਤਾ ਹੋਇਆ। ਜਿੱਥੇ ਆਮ ਲੋਕਾਂ ਦੀ ਸਰਕਾਰ ਕਿਹਾ ਜਾ ਰਿਹਾ, ਉੱਥੇ ਹੀ ਆਮ ਲੋਕ, ਜਿਹੜੀ ਸਾਡੀ ਜਨਤਾ ਬਾਹਰ ਘੁੰਮ ਰਹੀ ਹੈ। ਤੁਸੀਂ ਦੇਖੋ, ਸਾਡੇ ਚੈਨਲ ਦੇ ਰਾਹੀਂ ਬਿਲਕੁਲ ਜੁੜੇ ਰਹੋ, ਕੀ ਸੱਚਾਈ ਹੈ ਕਿ ਜਿੱਥੇ ਭਗਵੰਤ ਮਾਨ ਜੀ ਨੇ ਕਿਹਾ ਕਿ ਬਿਲਕੁਲ ਜਿਹੜੀ ਆਮ ਲੋਕਾਂ ਦੀ ਸਰਕਾਰ ਹੈ, ਜਿੱਥੇ ਹਰੇਕ ਤਰ੍ਹਾਂ ਦੀ ਫੈਸਿਲਿਟੀ ਮੁਹੱਈਆ ਕਰਵਾਈ ਜਾਊਗੀ, ਉੱਥੇ ਹੀ ਜਿਹੜੇ ਹੈਗੇ ਲੋਕ ਜਿਹੜੇ ਦੇਖੋ ਕਿਵੇਂ ਧੱਕਮ ਧੱਕਾ ਇੱਥੇ ਹੋ ਰਿਹਾ ਗੇਟ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਜੁੜੇ ਰਹੋ, ਕੀ ਸੱਚਾਈ ਹੈ ਬਿਲਕੁਲ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਜੁ-